ਚੰਗੀ ਬਲੱਡ ਲਾਈਨ ਦੀ ਮਿੱਤਰੋ ਨੁੱਕਰੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਮਾਂ ਵਾਲੇ ਪਾਸਿਓਂ ਵੀ ਚੰਗਾ ਖਾਨਦਾਨ ਆ ਤੇ ਪਿਓ ਵਾਲੇ ਪਾਸਿਓਂ ਵੀ ਚੰਗਾ ਖਾਨਦਾਨ ਆ। ਜਿਹੜਾ ਕੋਈ ਮਿੱਤਰ ਪਿਆਰਾ ਚੰਗੇ ਖਾਨਦਾਨ ਦੀ ਘੋੜੀ ਭਾਲ ਰਿਹਾ ਨੁੱਕਰੀ, ਤਾਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਆ ਦੋਸਤੋ। ਤੇ ਵੀਡੀਓ ਥੋੜ੍ਹੀਆਂ ਜਿਹੀਆਂ ਲੇਟ ਫੇਟ ਹੋ ਰਹੀਆਂ ਨੇ, ਉਹਦੇ ਕਰਕੇ ਮਾਫੀ ਚਾਹੁੰਦੇ ਆ। ਆਉਣ ਵਾਲੇ ਦਿਨਾਂ 'ਚ ਲਗਾਤਾਰ ਵੀਡੀਓ ਆਉਣਗੀਆਂ ਆਪਣੀਆਂ, ਜਿੰਨੀਆਂ ਵੀ ਘੋੜਿਆਂ ਦੀਆਂ ਸੇਲ ਪਰਚੇਜ ਵਾਲੀਆਂ ਨੇ ਦੋਸਤੋ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨੁੱਕਰੀ ਘੋੜੀ ਲੈ ਕੇ ਆਏ ਆ, ਬਹੁਤ ਸੋਹਣੀ ਤੇ ਸਾਫ਼ ਸੁਥਰੀ, ਲੰਬਾਈ ਲੰਬੂਈ, ਹਾਈਟ ਵਗੈਰਾ ਦੀ ਸਾਰੇ ਪਾਸੋਂ ਐਨ ਓਕੇ ਆ, ਸਾਫ਼ ਸੁਥਰੀ ਤੇ ਚੰਗੀ ਘੋੜੀ ਆ ਦੋਸਤੋ। ਤੇ ਬਲੱਡ ਲਾਈਨ ਬਹੁਤ ਚੰਗੀ ਆ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ ਦੋਸਤੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਚੈਨਲ ਦਾ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਆਪਾਂ ਹੁਣ ਇਸ ਘੋੜੀ ਦੀ ਡਿਟੇਲ ਸਾਂਝੀ ਕਰਦੇ ਹਾਂ। ਜਿਹੜੀ ਦੇਖ ਰਹੇ ਹੋ ਤੁਸੀਂ ਘੋੜੀ ਦੀ ਚਾਲ ਚੂਲ ਚੈੱਕ ਕਰੋ, ਸਵਾਰੀ ਸਵੂਰੀ ਐਨ ਓਕੇ ਆ ਤੇ ਪਿੱਠ ਪੁੜੇ ਦੀ ਸਾਫ਼ ਸੁਥਰੀ ਆ। ਕੰਨ ਦੇਖੋ ਸੋਹਣਾ ਤੇ ਐਨ ਜੋੜਦੀ ਆ ਕੰਨ ਦੋਸਤੋ। ਫੇਸ ਦੇਖ ਲਓ ਘੋੜੀ ਦਾ, ਤੁਸੀਂ ਚੈੱਕ ਕਰ ਲਓ। ਤੇ ਘੋੜੀ ਦੀ ਬਣਤਰਾਂ ਸਾਰੇ ਪਾਸਿਓਂ ਸਾਫ਼ ਸੁਥਰੀਆਂ ਨੇ, ਧੌਣ ਵਗੈਰਾ, ਲੰਬਾਈ ਵਗੈਰਾ ਘੋੜੀ ਦੀ ਚੰਗੀ ਆ। ਤੇ ਦੋਸਤੋ, ਜਿਹੜੀ ਇਹ ਘੋੜੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਹ ਪੰਜਾਵਾ ਸਟੱਡ ਫਾਰਮ ਤੇ ਖੜੀ ਆ, ਜਿਨ੍ਹਾਂ ਕੋਲ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਗਾ। ਬਾਈ ਪ੍ਰਵੀਨ ਸ਼ਰਮਾ ਹੋਰਾਂ ਕੋਲ ਘੋੜੀ ਖੜੀ ਆ ਦੋਸਤੋ। ਇਹ ਪੰਜਾਵਾ ਸਟੱਡ ਫਾਰਮ ਦੇ ਉੱਪਰ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਉਹਨਾਂ ਕੋਲੇ, ਬਹੁਤ ਮਸ਼ਹੂਰ ਘੋੜਾ, ਉਹਨਾਂ ਦੇ ਫਾਰਮ ਦੇ ਉੱਪਰ ਮੌਜੂਦ ਆ ਇਹ ਘੋੜੀ। ਤੇ 62 ਪਲੱਸ ਇਹਦੀ ਹਾਈਟ ਆ ਦੋਸਤੋ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਸਵਾਰੀ ਦੀ ਤੁਸੀਂ ਦੇਖ ਲਈ ਵੀਡੀਓ, ਤੇ ਅੰਗਾਂ ਪੈਰਾਂ ਦੀ ਵੀ ਸਾਫ਼ ਆ, ਸੁੰਬ ਸੰਬ ਮਜ਼ਬੂਤ ਆ ਘੋੜੀ ਦਾ। ਤੇ ਘੋੜੀਆਂ ਹੋਰ ਵੀ ਸੇਲ ਵਾਸਤੇ ਬਹੁਤ ਖੜੀਆਂ ਨੇ ਇਹਨਾਂ ਕੋਲੇ। ਇਸ ਘੋੜੀ ਦੀ ਉਮਰ ਆ ਦੋਸਤੋ ਜਿਹੜੀ 5 ਸਾਲ ਉਮਰ ਆ। ਦਿਲਸੇਰ ਕਾਕੀ ਘੋੜੇ ਦੀ ਇਹ ਬੱਚੀ ਆ। ਇਹਦੀ ਮਾਂ ਦੋਸਤੋ ਨੁੱਕਰੀ ਆ ਤੇ ਉਹ ਵੀ ਆਪਣਾ ਜਿਹੜਾ ਡੋਡਾਂ ਵਾਲਾ ਪ੍ਰਿੰਸ ਘੋੜਾ ਸੀ, ਉਸ ਘੋੜੇ ਦੀ ਬੱਚੀ ਆ ਇਹਦੀ ਮਾਂ। ਤੇ ਆਪ ਇਹ ਦਿਲਸੇਰ ਕਾਕੀ ਦੀ ਬੱਚੀ ਆ। ਤੇ ਖਾਨਦਾਨ ਦੋਨੇ ਪਾਸਿਓਂ ਚੰਗਾ, ਮਾਂ ਵਾਲੇ ਪਾਸਿਓਂ ਵੀ ਤੇ ਪਿਓ ਵਾਲੇ ਪਾਸਿਓਂ ਵੀ। ਇੱਕ ਵਾਰ ਆਪਾਂ ਦੁਬਾਰੇ ਡਿਟੇਲ ਦੱਸ ਦਿੰਦੇ ਹਾਂ ਮੋਟੀ ਜੀ। 5 ਸਾਲ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ। ਮੌਕੇ ਤੇ ਦੋਸਤੋ ਘੋੜੀ ਇਹ ਖਾਲੀ ਆ। ਤੇ ਕੋਈ ਆਪਦੀ ਮਨਪਸੰਦ ਦੇ ਘੋੜੇ ਤੋਂ ਕ੍ਰਾਸ ਕਰਾਉਣੀ ਚਾਹੁੰਦਾ ਘੋੜੀ, ਤਾਂ ਤੁਸੀਂ ਜ਼ਰੂਰ ਬਾਈ ਨਾਲ ਗੱਲਬਾਤ ਕਰ ਲਿਓ। ਦਿਲਸੇਰ ਕਾਕੀ ਘੋੜੇ ਦੀ ਬੱਚੀ ਆ ਤੇ ਮਾਂ ਇਹਦੀ ਡੋਡਾਂ ਵਾਲੇ ਪ੍ਰਿੰਸ ਘੋੜੇ ਦੀ ਬੱਚੀ ਸੀਗੀ। ਤੇ ਮੌਕੇ ਤੇ ਖਾਲੀ ਆ ਦੋਸਤੋ ਘੋੜੀ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਪ੍ਰਵੀਨ ਸ਼ਰਮਾ ਨਾਲ। ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ, ਤੇ ਗੱਲਬਾਤ ਕਰਕੇ ਤੁਸੀਂ ਉਹਨਾਂ ਤੋਂ ਇਹ ਘੋੜੀ ਖਰੀਦ ਸਕਦੇ ਹੋ। ਪੰਜਾਵਾ ਸਟੱਡ ਫਾਰਮ ਦੇ ਉੱਪਰ ਮੌਜੂਦ ਆ ਘੋੜੀ, ਜ਼ਿਲ੍ਹਾ ਬਾਈਆਂ ਨੂੰ ਪੈ ਜਾਂਦਾ ਸ੍ਰੀ ਮੁਕਤਸਰ ਸਾਹਿਬ ਦੋਸਤੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।
40 ਸੈਕਿੰਡ। ਖਿਲਾਰੀ, ਖਿਲਾਰ ਲਾ।